ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਪ ਹੋਵੇ, ਬਹੁਤ ਵੱਡੀ ਸੰਖਿਆ ਦੇ ਵਿੱਚ ਇਹਨਾਂ ਦੇ ਬਹੁਤ ਅੱਛੇ ਅੱਛੇ ਸੀਨੀਅਰ ਕਾਰਜਕਰਤਾ ਜਿਹੜੇ ਹੈਗੇ ਨੇ, ਸਾਡੇ ਸੰਪਰਕ 'ਚ ਨੇ ਔਰ ਜੁਆਇਨ ਕਰ ਰਹੇ ਨੇ BJP ਨੂੰ। ਆਉਣ ਵਾਲੀ ਸਰਕਾਰ BJP ਦੀ ਬਣਨ ਵਾਲੀ ਹੈ।
ਕੀ ਇਹ ਭਾਜਪਾ ਦੀ ਇੱਕ ਖਿੱਚ ਹੈ ਜਾਂ ਕੇਂਦਰੀ ਵਜ਼ਾਰਤ ਦਾ ਕੋਈ ਭਾਜਪਾ ਫਾਇਦਾ ਚੱਕ ਰਹੀ ਹੈ? ਕਿਉਂਕਿ ਇਹ ਇਲਜ਼ਾਮ ਲੱਗਦੇ ਨੇ ਕਿ ਈਡੀ ਦੇ ਥਰੂ ਆ ਸਭ ਕੁਝ ਹੋ ਰਿਹਾ ਹੈ।
ਤੁਸੀਂ ਕੈਲੰਡਰ ਚੱਕ ਕੇ ਦੇਖ ਲਓ ਇਸ ਸਰਕਾਰ ਦਾ, ਲੋਕਾਂ ਦੇ ਵੈਲਫੇਅਰ ਵਾਸਤੇ ਕਿੰਨੇ ਕੰਮ ਕੀਤੇ ਨੇ। 70 ਸਾਲਾਂ 'ਚ ਉਹ ਕੰਮ ਨਹੀਂ ਹੋਏ ਜੋ ਇਹਨਾਂ 7 ਸਾਲਾਂ ਦੇ ਵਿੱਚ ਮੋਦੀ Government ਨੇ ਕਰਕੇ ਦਿਖਾ ਦਿੱਤੇ।
ਕਿ ਪੰਜਾਬ ਵਿੱਚ ਵੀ ਮੋਦੀ ਜੀ ਨਾਂ ਤੇ ਇਲੈਕਸ਼ਨ ਲੜੀ ਜਾਏਗਾ ਕਿ ਜਾਂ ਪਾਰਟੀ ਚਿਹਰਾ ਦੇਗੀ?
ਆਪ ਦਾ ਇੱਕੋ ਹੀ ਨਾਰਾ ਸੀਗਾ ਕਿ ਅਸੀਂ ਰਵਾਇਤੀ ਪਾਰਟੀਆਂ ਦਾ ਬਦਲ ਦਿਆਂਗੇ ਪੰਜਾਬ ਦੇ ਵਿੱਚ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੰਨੇ ਤੁਸੀਂ ਕੈਂਡੀਡੇਟ ਡਿਕਲੇਅਰ ਕੀਤੇ ਨੇ, ਜੇ ਉਹ ਦੂਜੀਆਂ ਪਾਰਟੀਆਂ ਦੇ ਰਿਜੈਕਟਡ ਮਾਲ ਹੀ ਤੁਸੀਂ ਲੈ ਕੇ ਤੇ ਟਿਕਟਾਂ ਦੇਣੀਆਂ ਨੇ, ਤੇ ਕਿਹੜੇ ਰਵਾਇਤੀ ਬਦਲ ਦੀ ਗੱਲ ਕਰਦੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਇਸ ਮੌਕੇ ਅਸੀਂ ਲੁਧਿਆਣਾ ਦੇ ਉੱਤਰੀ ਹਲਕੇ ਵਿੱਚ ਬੈਠੇ ਹੋਏ ਹਾਂ। ਇੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਡਿਜੀਟਲ ਸੇਵਾਵਾਂ ਦਾ ਜਿਹੜਾ ਕੈਂਪ ਆ ਉਹ ਲਗਾਇਆ ਜਾ ਰਿਹਾ, ਜਿਸ ਵਿੱਚ ਆਧਾਰ ਕਾਰਡ, ਬੈਂਕ ਅਕਾਊਂਟ ਤੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਸਕੀਮਸ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾਂਦੀਆਂ ਨੇ, ਉਸ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਫਾਰਮ ਭਰੇ ਜਾ ਰਹੇ ਨੇ ਤੇ ਮੌਕੇ ਤੇ ਹੀ ਉਹ ਕੰਮ ਇਹਨਾਂ ਦਾ ਕਰਾ ਕੇ ਦਿੱਤਾ ਜਾ ਰਿਹਾ। ਸਾਡੇ ਵਿਚਕਾਰ ਭਾਰਤੀ ਜਨਤਾ ਪਾਰਟੀ ਦੇ ਭਾਜਪਾ ਇਕਾਈ ਦੇ ਚੀਫ ਸਪੋਕਸਪਰਸਨ ਨੇ ਅਨਿਲ ਸਰੀਨ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਕੈਂਪ ਬਾਰੇ ਤੇ ਪੰਜਾਬ ਦੀ ਰਾਜਨੀਤੀ ਜੋ ਅੱਜ ਦੀ ਟਾਈਮ ਦੇ ਵਿੱਚ ਵਾਪਰ ਰਿਹਾ ਉਸ ਉੱਪਰ ਕੀ ਵਿਚਾਰ ਰੱਖਦੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਇਹ ਅੱਜ ਕੈਂਪ ਲਗਾਇਆ ਜਾ ਰਿਹਾ ਹੈ, ਇਹ ਵੋਟਾਂ ਤੋਂ ਐਨ ਪਹਿਲਾਂ ਕਿਉਂ ਲਗਾਇਆ ਜਾ ਰਿਹਾ?
ਨਹੀਂ, ਇਹ ਕੱਲ੍ਹ ਅੱਜ ਨਹੀਂ ਲਗਾ ਰਹੇ ਜੀ। ਸਾਡੇ ਇਸ ਇਲਾਕੇ ਦੇ ਹਰਕੀਰਤ ਸਿੰਘ ਜੀ, ਬਾਜਵਾ ਜੀ, ਮਹਿਤਾ ਜੀ ਔਰ ਸਾਰੇ ਜਿਹੜੇ ਕਾਰਜਕਰਤਾ ਨੇ ਜੀ, ਇਹ ਲਗਭਗ ਪਿਛਲੇ 6-7 ਮਹੀਨਿਆਂ ਤੋਂ ਲਗਾਤਾਰ ਜਿਹੜੇ ਹੈਗੇ ਨੇ ਹਰ ਹਫਤੇ 15 ਦਿਨੀ ਲੋਕਾਂ ਦੀ ਸੇਵਾਵਾਂ ਵਾਸਤੇ ਕੈਂਪ ਲਗਾ ਰਹੇ ਨੇ ਜੀ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇੰਨਾ ਲੰਬਾ ਸਮਾਂ, ਨਾਰਮਲੀ ਸੰਸਥਾ ਕੀ ਹੁੰਦੀ ਕਿ ਇੱਕ ਦਿਨ ਲਗਾਇਆ ਤੇ ਖਤਮ ਹੋ ਗਿਆ, ਲੇਕਿਨ ਪਿਛਲੇ 6-7 ਮਹੀਨੇ ਤੋਂ ਲਗਾਤਾਰ ਜਿਹੜਾ ਹੈਗਾ ਹਰ ਹਫਤੇ ਜਾਂ 15 ਦਿਨ ਬਾਅਦ ਇੱਥੇ ਈ ਸ਼ਰਮ ਕਾਰਡ ਦਾ, ਆਧਾਰ ਕਾਰਡ ਦਾ ਔਰ ਵੋਟਰ ਲੋਕਾਂ ਦੀਆਂ ਵੋਟਾਂ ਬਣਵਾਉਣ ਦਾ ਕੰਮ, ਇਹ ਸੇਵਾ ਦਾ ਕੰਮ ਇਹ ਸਾਰੇ ਰਲ ਕੇ ਇਹਨਾਂ ਦੀ ਟੀਮ ਕਰ ਰਹੀ ਹੈ ਔਰ ਬੜਾ ਅੱਛਾ ਕੰਮ ਕਰ ਰਹੀ ਹੈ। ਮੈਂ ਉਹਨਾਂ ਨੂੰ ਵਧਾਈ ਦੇਣ ਵਾਸਤੇ ਸਪੈਸ਼ਲੀ ਇੱਥੇ ਆਇਆ।
ਸਰ, ਜਿਸ ਤਰ੍ਹਾਂ ਹੁਣ ਮਾਹੌਲ ਹੈ, ਭਾਜਪਾ ਜਿਹੜੀ ਪਾਰਟੀ ਹੈ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਹੈ ਤੇ ਲਗਾਤਾਰ ਹੋਰਾਂ ਪਾਰਟੀਆਂ ਤੋਂ, ਭਾਵੇਂ ਉਹ ਅਕਾਲੀ ਦਲ ਹੋਵੇ ਭਾਵੇਂ ਕਾਂਗਰਸ ਹੋਵੇ, ਧੜਾਧੜ ਜਿਹੜੇ ਨੇਤਾ ਨੇ, ਖਾਸ ਕਰਕੇ ਵੱਡੇ ਚਿਹਰੇ ਵੀ ਅਜਿਹੇ ਨੇ ਜਿਹੜੇ ਭਾਜਪਾ ਵਿੱਚ ਸ਼ਾਮਲ ਹੋ ਰਹੇ ਨੇ। ਕੀ ਇਹ ਭਾਜਪਾ ਦੀ ਇੱਕ ਖਿੱਚ ਹੈ ਜਾਂ ਕੇਂਦਰੀ ਵਜ਼ਾਰਤ ਦਾ ਕੋਈ ਭਾਜਪਾ ਫਾਇਦਾ ਚੱਕ ਰਹੀ ਹੈ? ਕਿਉਂਕਿ ਇਹ ਇਲਜ਼ਾਮ ਲੱਗਦੇ ਨੇ ਕਿ ਈਡੀ ਦੇ ਥਰੂ ਆ ਸਭ ਕੁਝ ਹੋ ਰਿਹਾ ਹੈ।
ਦੇਖੋ, ਭਾਰਤੀ ਜਨਤਾ ਪਾਰਟੀ Punjab ਦੇ ਵਿੱਚ ਆਉਣ ਵਾਲੀ ਸਰਕਾਰ ਬਣਾਉਣ ਜਾ ਰਹੀ ਹੈ ਔਰ ਜਿਵੇਂ ਤੁਸੀਂ ਆਪਣੇ ਸ਼ਬਦਾਂ 'ਚ ਹੀ ਕਿਹਾ ਕਿ ਔਰ ਪੂਰੇ ਦੂਜੀਆਂ ਪਾਰਟੀਆਂ ਦਾ ਜੋ ਹਾਲ ਹੈ ਇਸ ਵੇਲੇ Punjab ਦੇ ਵਿੱਚ, ਉਹ Punjab ਦੇ ਹਾਸ਼ੀਏ ਤੋਂ ਮਿਟਦੀਆਂ ਜਾ ਰਹੀਆਂ ਨੇ ਔਰ ਇਸ ਕਰਕੇ ਲੋਕ ਜਿਹੜੇ ਹੈਗੇ ਨੇ ਫਰਸਟ੍ਰੇਟਡ ਨੇ ਉਹਨਾਂ ਦੇ ਕੰਮ ਤੋਂ, ਚਾਹੇ ਉਹਨਾਂ ਦੀ ਪਾਰਟੀਆਂ ਦੇ ਹੀ ਨੇਤਾ ਸਨ। ਔਰ ਇਸ ਕਰਕੇ ਬਹੁਤ ਵੱਡੀ ਸੰਖਿਆ ਦੇ ਵਿੱਚ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਪ ਹੋਵੇ, ਬਹੁਤ ਵੱਡੀ ਸੰਖਿਆ ਦੇ ਵਿੱਚ ਇਹਨਾਂ ਦੇ ਬਹੁਤ ਅੱਛੇ ਅੱਛੇ ਸੀਨੀਅਰ ਕਾਰਜਕਰਤਾ ਜਿਹੜੇ ਹੈਗੇ ਨੇ ਸਾਡੇ ਸੰਪਰਕ 'ਚ ਨੇ ਔਰ ਜੁਆਇਨ ਕਰ ਰਹੇ ਨੇ BJP ਨੂੰ। ਆਉਣ ਵਾਲੀ ਸਰਕਾਰ BJP ਦੀ ਬਣਨ ਵਾਲੀ ਹੈ।
ਸਰ, ਤੁਹਾਡੀ ਗੱਲ ਆਪਾਂ ਮੰਨ ਲੈਂਦੇ ਹਾਂ, ਪਰ ਕਿਵੇਂ ਨਾ ਕਿਵੇਂ ਦੇਖਿਆ ਜਾਵੇ 2014 ਤੋਂ ਹੀ ਜਿਵੇਂ ਜਦੋਂ ਮੋਦੀ ਸੱਤਾ ਦੀ ਸਰਕਾਰ ਸੱਤਾ ਵਿੱਚ ਆਈ ਹੈ ਤਾਂ ਕੰਟਰੋਵਰਸ਼ੀਅਲ ਸਰਕਾਰ ਰਹੀ ਹੈ। ਕਈ ਫੈਸਲਿਆਂ ਉੱਪਰ ਲੋਕਾਂ ਦੀ ਰਾਏ ਵਿਰੋਧ 'ਚ ਵੀ ਰਹੀ ਹੈ, ਕਈਆਂ ਦੇ ਰਾਏ ਸਹਿਮਤ ਵੀ ਰਹੀ ਹੈ। ਇਸ ਦੇ ਦੌਰਾਨ ਜਿਹੜਾ Punjab ਸੀ ਉਹ ਇੱਕ ਇਸ ਚੀਜ਼ ਦਾ ਗਵਾਹ ਬਣਿਆ ਕਿ Punjab ਦੀ ਜੋ ਕੇਂਦਰ ਨਾਲ ਪਿੱਛੇ ਖੇਤੀ ਕਾਨੂੰਨਾਂ ਪਿੱਛੇ ਕਾਫੀ ਅਣਬਣ ਰਹੀ ਹੈ। ਕੀ ਉਸ ਦਾ ਅਸਰ ਆਉਣ ਵਾਲੇ ਚੋਣਾਂ 'ਤੇ ਵੀ ਪਏਗਾ? ਕਿਉਂਕਿ ਕਿਸਾਨ ਜਿਹੜੇ ਸੀ ਉਹ ਕਾਫੀ ਲੰਬਾ ਸਮਾਂ ਬਾਰਡਰ ਉੱਪਰ ਬੈਠੇ ਰਹੇ ਨੇ ਤੇ ਉਸ ਦਾ ਅਸਰ ਤੁਸੀਂ ਮੰਨਦੇ ਹੋ ਕਿ ਪਏਗਾ ਵੋਟਾਂ ਉੱਪਰ?
ਜਦੋਂ ਦੀ 2014 ਤੋਂ ਮੋਦੀ Government ਆਈ ਹੈ, ਤੁਸੀਂ ਕੈਲੰਡਰ ਚੱਕ ਕੇ ਦੇਖ ਲਓ ਇਸ ਸਰਕਾਰ ਦਾ, ਲੋਕਾਂ ਦੇ ਵੈਲਫੇਅਰ ਵਾਸਤੇ ਕਿੰਨੇ ਕੰਮ ਕੀਤੇ ਨੇ। 70 ਸਾਲਾਂ 'ਚ ਉਹ ਕੰਮ ਨਹੀਂ ਹੋਏ ਜੋ ਇਹਨਾਂ 7 ਸਾਲਾਂ ਦੇ ਵਿੱਚ ਮੋਦੀ Government ਨੇ ਕਰਕੇ ਦਿਖਾ ਦਿੱਤੇ। ਕੋਈ ਸੋਚ ਸਕਦਾ ਸੀ ਧਾਰਾ 370 ਹਟ ਜਾਏਗੀ, ਜੰਮੂ ਕਸ਼ਮੀਰ ਦੇ ਵਿੱਚ ਭਾਰਤ ਦਾ ਪੂਰਨ ਵਿਲੈ ਹੋ ਜਾਏਗਾ? ਕੋਈ ਸੋਚ ਸਕਦਾ ਸੀ ਰਾਮ ਮੰਦਿਰ ਦਾ ਨਿਰਮਾਣ ਹੋ ਜਾਏਗਾ? ਕੋਈ ਸੋਚ ਸਕਦਾ ਸੀਗਾ ਕਿ ਨੌਜਵਾਨਾਂ ਵਾਸਤੇ ਇੰਨੀਆਂ ਵੈਲਫੇਅਰ ਦੀਆਂ ਸਕੀਮਾਂ ਆ ਜਾਣਗੀਆਂ? 12 ਰੁਪਏ ਦੇ ਵਿੱਚ ਤੁਹਾਨੂੰ ਐਕਸੀਡੈਂਟਲ ਇੰਸ਼ੋਰੈਂਸ ਤੇ ਕਦੀ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ। 330 ਰੁਪਏ ਦੇ ਵਿੱਚ ਤੁਸੀਂ 2 ਲੱਖ ਦੀ ਲਾਈਫ ਇੰਸ਼ੋਰੈਂਸ ਦੀ ਕਲਪਨਾ ਨਹੀਂ ਕਰ ਸਕਦੇ। ਲੋਕਾਂ ਦੇ ਖਾਤੇ, ਜਨਧਨ ਦੇ ਖਾਤੇ ਖੋਲ੍ਹ ਦਿੱਤੇ। ਆਮ ਗਰੀਬ ਆਦਮੀ ਜਿਹੜਾ ਹੈਗਾ ਵਾ ਉਹ ਥੜੇ ਨਹੀਂ ਸੀ ਚੜ੍ਹ ਸਕਦਾ ਬੈਂਕ ਦੇ। ਬੈਂਕ ਦੇ ਮੈਨੇਜਰ ਉਹਨਾਂ ਦੇ ਘਰ ਜਾ ਕੇ ਖਾਤੇ ਖੋਲ੍ਹੇ। ਔਰ ਮੁਦਰਾ ਯੋਜਨਾ ਦੇ ਵਿੱਚ ਅਸੀਂ ਨੌਜਵਾਨਾਂ ਨੂੰ, ਭੈਣਾਂ ਨੂੰ ਅਸੀਂ ਜਿਹੜੇ ਹੈਗੇ ਆ ਫੰਡ ਮੁਹੱਈਆ ਕਰਾਏ ਤਾਂ ਕਿ ਉਹ ਆਪਣਾ ਵਿਵਸਾਏ ਕਰ ਸਕਣ। ਸ਼ੌਚਾਲਿਆ 10 ਕਰੋੜ ਤੋਂ ਉੱਪਰ ਬਣਾਤੇ, 2 ਕਰੋੜ ਤੋਂ ਉੱਪਰ ਬੇਘਰਾਂ ਨੂੰ ਮਕਾਨ ਬਣਾ ਕੇ ਦੇ ਦਿੱਤੇ। ਔਰ ਹਰ ਫੈਕਟਰ ਦੇ ਵਿੱਚ, ਚਾਹੇ ਇੰਡਸਟਰੀ ਹੈ, ਚਾਹੇ ਕਿਸਾਨ ਹੈ, ਚਾਹੇ ਲੇਬਰ ਹੈ, ਚਾਹੇ ਕੋਈ ਤਬਕਾ ਹੈਗਾ, ਹਰ ਤਬਕੇ ਵਾਸਤੇ ਇਸ ਸਰਕਾਰ ਨੇ ਕੁਛ ਨਾ ਕੁਛ ਕੀਤਾ ਹੈ। ਔਰ ਮੈਂ ਇਹ ਕਹਿ ਸਕਦਾ, ਹਿੰਦੁਸਤਾਨ ਦਾ ਕੋਈ ਵੀ ਐਸਾ ਵਸਨੀਕ ਨਹੀਂ ਹੈਗਾ ਜਿਹਦੇ ਵਾਸਤੇ ਇਸ ਸਰਕਾਰ ਨੇ ਕੋਈ ਕੰਮ ਨਾ ਕੀਤਾ ਹੋਵੇ।
ਅਗਰ ਆਪਾਂ ਯੂਪੀ ਨੂੰ ਛੱਡ ਦਈਏ ਤਾਂ ਬਾਕੀ ਸਟੇਟ ਦੇ ਵਿੱਚ ਜਿੱਥੋਂ ਵੀ ਇਲੈਕਸ਼ਨਸ ਲੜੇ ਜਾਂਦੇ ਨੇ ਭਾਜਪਾ ਵੱਲੋਂ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਚਿਹਰਾ ਰੱਖ ਕੇ ਹੀ ਲੜੇ ਗਏ ਨੇ, ਕਿਉਂਕਿ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਨੂੰ ਪਹਿਲਾਂ ਹੀ ਸੀਐਮ ਦਾ ਕੈਂਡੀਡੇਟ ਐਲਾਨ ਦਿੱਤਾ ਗਿਆ ਸੀ। ਕਿ Punjab ਵਿੱਚ ਵੀ ਮੋਦੀ ਜੀ ਨਾਂ 'ਤੇ ਇਲੈਕਸ਼ਨ ਲੜੀ ਜਾਏਗਾ ਕਿ ਜਾਂ ਪਾਰਟੀ ਚਿਹਰਾ ਦੇਗੀ?
ਤੁਹਾਡੀ ਸ਼ਾਇਦ ਜਾਣਕਾਰੀ ਪੂਰੀ ਤੁਹਾਡੇ ਕੋਲ ਨਹੀਂ ਹੈਗੀ। ਯੂਪੀ ਦੇ ਵਿੱਚ ਵੀ ਜਿਹੜਾ ਚੁਣਾਵ ਸੀਗਾ, ਭਾਰਤੀ ਜਨਤਾ ਪਾਰਟੀ ਨੇ ਲੜਿਆ ਸੀਗਾ ਔਰ ਮੋਦੀ ਜੀ ਸਾਡੇ ਸ਼੍ਰੇਸ਼ਟ ਨੇਤਾ ਨੇ ਤੇ ਸੁਭਾਵਿਕ ਹੈ ਕਿ ਉਹ ਫਰੰਟ ਤੋਂ ਲੀਡ ਕਰਦੇ ਨੇ। ਸੋ ਇਸ ਕਰਕੇ ਇਹ ਚੁਣਾਵ ਜਿਹੜਾ ਸਾਡਾ ਹੈਗਾ, ਭਾਰਤੀ ਜਨਤਾ ਪਾਰਟੀ ਲੜਦੀ ਹੈ। ਮੋਦੀ ਜੀ ਹੋ ਗਏ, ਅਮਿਤ ਸ਼ਾਹ ਜੀ ਹੋ ਗਏ, ਸਾਡੇ ਨੱਡਾ ਜੀ ਹੋ ਗਏ, ਜਿਹੜੇ ਵੀ ਪਾਰਟੀ ਦੇ ਅਧਿਅਕਸ਼ ਹੁੰਦੇ ਨੇ, ਉਹ ਫਰੰਟ ਤੋਂ ਲੀਡ ਕਰਦੇ ਨੇ।
ਜੀ, Punjab ਦੇ ਵਿੱਚ ਚਿਹਰਾ ਨਹੀਂ ਅਨਾਉਂਸ ਕੀਤਾ?
ਮੈਂ ਤਾਂ ਕਹਿ ਰਿਹਾ, ਭਾਰਤੀ ਜਨਤਾ ਪਾਰਟੀ ਚੁਣਾਵ ਲੜੇਗੀ ਨਾ, ਭਾਰਤੀ ਜਨਤਾ ਪਾਰਟੀ ਹੀ ਚਿਹਰਾ ਇੱਕ। ਹਾਂ, ਭਾਰਤੀ ਜਨਤਾ ਪਾਰਟੀ ਚੁਣਾਵ ਲੜੇਗੀ ਔਰ 117 17 ਸੀਟਾਂ ਤੇ ਅਸੀਂ ਲੜਨ ਜਾ ਰਹੇ ਹਾਂ ਔਰ ਅਗਲੀ ਸਰਕਾਰ ਬਣਾਉਣ ਜਾ ਰਹੇ ਹਾਂ। ਅੱਜ ਤੁਸੀਂ ਨੋਟ ਕਰ ਲਓ ਔਰ ਕੱਲ੍ਹ ਨੂੰ ਬੇਸ਼ੱਕ ਇਹਨੂੰ ਚਲਾ ਕੇ ਵੀ ਦੇਖ ਲੈਣਾ।
ਲਾਸਟ ਸਵਾਲ ਹੈ ਸਰ, ਭਾਰਤੀ ਜਨਤਾ ਪਾਰਟੀ ਦਾ Punjab ਵਿੱਚ ਕਿਸ ਪਾਰਟੀ ਨਾਲ ਹੈ ਮੁਕਾਬਲਾ?
ਦੇਖੋ,
ਤੁਹਾਨੂੰ ਲੱਗ ਰਿਹਾ ਹੋਵੇ ਵੀ ਜਿਹੜੀ ਹਾਂ ਹੈ।
ਆਪ ਦਾ ਤੇ Punjab ਦੇ ਵਿੱਚ ਵਜੂਦ ਕੋਈ ਨਹੀਂਗਾ। ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਤੱਕ ਜਿੰਨੇ ਉਹਦਾ ਇੱਕੋ ਇੱਕ ਮੇਜਰ ਇਸ਼ੂ ਸੀਗਾ ਕਿ ਅਸੀਂ ਰਵਾਇਤੀ ਪਾਰਟੀਆਂ ਦਾ ਬਦਲ ਦਿਆਂਗੇ। ਆਪ ਦਾ ਇੱਕੋ ਹੀ ਨਾਰਾ ਸੀਗਾ ਕਿ ਅਸੀਂ ਰਵਾਇਤੀ ਪਾਰਟੀਆਂ ਦਾ ਬਦਲ ਦਿਆਂਗੇ Punjab ਦੇ ਵਿੱਚ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੰਨੇ ਤੁਸੀਂ ਕੈਂਡੀਡੇਟ ਡਿਕਲੇਅਰ ਕੀਤੇ ਨੇ, ਜੇ ਉਹ ਦੂਜੀਆਂ ਪਾਰਟੀਆਂ ਦੇ ਰਿਜੈਕਟਡ ਮਾਲ ਹੀ ਤੁਸੀਂ ਲੈ ਕੇ ਤੇ ਟਿਕਟਾਂ ਦੇਣੀਆਂ ਨੇ, ਤੇ ਕਿਹੜੇ ਰਵਾਇਤੀ ਬਦਲ ਦੀ ਗੱਲ ਕਰਦੇ ਪਏ ਹੋ? ਰਵਾਇਤੀ ਰਾਜਨੀਤਿਕ ਪਾਰਟੀਆਂ ਦੇ ਬੰਦੇ ਤੁਸੀਂ ਲੈ ਲਏ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ, ਉਹਨਾਂ ਨੂੰ ਐਮਐਲਏ ਖੜੇ ਕਰਦੇ ਪਏ ਹੋ, ਤੇ ਕਿਹੜੇ ਬਦਲ ਦੀ ਗੱਲ ਕਰਦੇ ਹੋ? ਇਸ ਕਰਕੇ ਆਪ ਦਾ ਤੇ ਸਿਰਫ ਇੱਕ ਸ਼ੋਸ਼ਾ ਹੈ, ਨਾ ਉਹਦੀ ਕੋਈ ਨੀਤੀ ਹੈ, ਨਾ ਕੋਈ ਉਹਦਾ ਕੋਈ ਇਸ਼ੂ ਹੈਗਾ। ਇਸ ਕਰਕੇ ਆਪ ਤੇ Punjab ਦੇ ਹਾਸ਼ੀਏ 'ਚ ਖਤਮ ਹੈਗੀ ਆ। ਸਿਰਫ ਇੱਕ ਔਰ ਰੋਜ਼ ਕੋਈ ਨਾ ਕੋਈ ਝੂਠਾ ਸੱਚਾ ਕੋਈ ਨਾ ਕੋਈ ਕਰਕੇ ਉਹ ਸਿਰਫ ਮੀਡੀਆ 'ਚ ਰਹਿਣਾ ਚਾਹੁੰਦੇ ਨੇ, ਇਸ ਤੋਂ ਜ਼ਿਆਦਾ ਕੁਝ ਨਹੀਂ ਹੈਗਾ। ਅਕਾਲੀ ਦਲ ਦਾ ਅਸੀਂ ਸਾਰਿਆਂ ਨੇ ਦੇਖ ਲਿਆ, ਉਹਨਾਂ ਦਾ ਵਜੂਦ ਜਿਹੜਾ ਹੈਗਾ, ਉਹਨਾਂ ਨੂੰ ਗ੍ਰਾਮੀਣ ਖੇਤਰ 'ਚ ਵੀ ਔਰ ਸ਼ਹਿਰੀ ਖੇਤਰ ਦੇ ਵਿੱਚ ਵੀ ਬਹੁਤ ਵੱਡੀ ਸੈਟਬੈਕ ਵੱਜੀ ਹੈ ਉਹਨਾਂ ਦੇ ਕੰਮਾਂ ਕਰਕੇ। ਔਰ ਰਿਹਾ ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ, ਇਸ ਵੇਲੇ ਮੁਕਾਬਲੇ ਦੀ ਗੱਲ ਹੈ, ਕਾਂਗਰਸ ਕਿੱਥੇ ਹੈ? ਕਾਂਗਰਸ ਤੇ ਡੁੱਬਦਾ ਜਹਾਜ਼ ਹੈ ਜਿਹਨੂੰ ਛੱਡ ਕੇ ਸਾਰੇ ਲੋਕ ਭੱਜੀ ਜਾ ਰਹੇ ਨੇ। ਜਿਨ੍ਹਾਂ ਨੂੰ ਨਵਜੋਤ ਸਿੰਘ ਸਿੱਧੂ ਜਾ ਕੇ ਐਮਐਲਏ ਦਾ ਕੈਂਡੀਡੇਟ ਡਿਕਲੇਅਰ ਕਰਕੇ ਆਂਦਾ ਹੈ, ਉਹ ਦੂਜੇ ਦਿਨ ਉਹਨੂੰ ਨਮਸਤੇ ਕਹਿ ਕੇ BJP 'ਚ ਆ ਜਾਂਦਾ ਹੈ। ਤੇ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਕਾਂਗਰਸ ਦੀ ਸਥਿਤੀ ਕੀ ਹੈ। ਔਰ ਭਾਰਤੀ ਜਨਤਾ ਪਾਰਟੀ ਆਉਣ ਵਾਲਾ ਜਿਹੜਾ ਹੈਗਾ ਵਾ ਕੱਲ ਜਿਹੜਾ ਹੈਗਾ, ਉਹ ਭਾਰਤੀ ਜਨਤਾ ਪਾਰਟੀ ਦਾ ਹੈ ਔਰ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਏਗੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਅਨਿਲ ਜੀ, ਜਿਨ੍ਹਾਂ ਨੇ ਬੜੇ ਸੰਖੇਪ ਵਿੱਚ ਦੱਸਿਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ Punjab ਦੇ ਵਿੱਚ ਵੱਡੇ ਮਾਰਜਨ ਤੇ ਜਿਹੜੀ ਹੈ ਉਹ ਜਿੱਤ ਪ੍ਰਾਪਤ ਕਰੇਗੀ। ਇਹ ਆਉਣ ਵਾਲਾ ਸਮਾਂ ਦੱਸੇਗਾ, 2022 ਦੱਸੇਗਾ। ਤਾਂ ਉਹਨਾਂ ਨੇ ਕਿਹਾ ਹੈ ਕਿ ਸਾਡਾ ਮੁਕਾਬਲਾ ਕਿਸੇ ਵੀ ਪਾਰਟੀ ਨਾਲ ਨਹੀਂ ਹੈ, ਕਿਉਂਕਿ ਹਰ ਇੱਕ ਪਾਰਟੀ ਦੇ ਵਿੱਚ ਕੋਈ ਨਾ ਕੋਈ ਖਿਲਾਰਾ ਪੈ ਚੁੱਕਿਆ ਹੈ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ ਕੁਲਵੰਤ ਸਿੰਘ ਸਨੌੜਵੀ, SMZ News.